ਬਿਲਕੁਲ, ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ੇ ਅਤੇ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਵੱਲੋਂ ਧੱਕਾ ਕਲੋਨੀ ਦੇ ਏਰੀਆ ਵਿੱਚ ਜੋ ਵੀ ਨਾਜਾਇਜ਼ ਉਸਾਰੀਆਂ ਹੋਈ ਸੀ, ਉਹਦੇ ਉੱਤੇ ਤਰਤੀਬਵਾਰ ਜਿਹੜਾ ਅੱਜ ਕਾਰਵਾਈ ਕਰਦੇ ਹੋਏ ਨਾਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਹੈ ਤੇ ਨਾਜਾਇਜ਼ ਉਸਾਰੀਆਂ ਨੂੰ ਜਿਹੜਾ ਢਾਇਆ ਗਿਆ ਹੈ। ਇਸ ਕਾਰਵਾਈ ਦੇ ਵਿੱਚ ਜ਼ਿਕਰਯੋਗ ਗੱਲ ਇਹ ਹੈ ਕਿ ਜਦੋਂ ਜਿਨ੍ਹਾਂ ਨੇ ਨਾਜਾਇਜ਼ ਉਸਾਰੀਆਂ ਕੀਤੀ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਸੀਗਾ ਤੇ ਉਹਨਾਂ ਦੇ ਉੱਤੇ ਜਿਹੜੇ ਮਲਟੀਪਲ ਐਨਡੀਪੀਐਸ ਐਕਟ ਤਹਿਤ ਜਿਹੜੇ ਮੁਕੱਦਮੇ ਵੀ ਦਰਜ ਹਨ ਅਤੇ ਇਹਨਾਂ ਦੇ ਇਲਾਕੇ 'ਚ ਕਾਫੀ ਕੰਪਲੇਂਟ ਵੀ ਸੀਗੀ ਕਿ ਨਸ਼ਾ ਦੇ ਕਾਫੀ ਜਿਹੜਾ ਇਹ ਕਾਰੋਬਾਰ ਕਰਦੇ ਹਨ ਤੇ ਜੁਰਮ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕਰਦੇ ਹੋਏ ਇਹ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਇਹਦੀ ਲੜੀ ਦੇ ਵਿੱਚ ਅੱਗੇ ਵੀ ਜਿਹੜੇ ਲੋੜੀਂਦੀ ਕਾਨੂੰਨ ਅਨੁਸਾਰ ਕਾਰਵਾਈ ਅਸੀਂ ਕਰਦੇ ਰਵਾਂਗੇ। ਜੀ, ਤਕਰੀਬਨ ਰਿਕਾਰਡ ਦੇਖਣ ਤੇ ਇਹਨਾਂ ਦੇ ਉੱਤੇ ਤਕਰੀਬਨ 5 ਐਨਡੀਪੀਐਸ ਐਕਟ ਦੇ ਜਿਹੜੇ ਕੇਸ ਦਰਜ ਸੀਗੇ।
ਤੇ ਜਿਸ ਤਰ੍ਹਾਂ ਮਹੱਲਾ ਵਾਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੇ ਸੀਗੇ ਤੇ ਰੋਜ਼ ਇੱਥੇ ਗੱਡੀਆਂ ਆ ਕੇ ਰੁਕਦੀਆਂ ਸੀਗੀਆਂ ਕਿ ਜਿਹੜੇ ਨਸ਼ਾ ਇੱਥੋਂ ਲੈ ਕੇ ਜਾਂਦੇ ਸੀਗੇ, ਤੇ ਹੁਣ ਉਹ ਧੰਨਵਾਦ ਪੰਜਾਬ ਪੁਲਿਸ ਦਾ ਵੀ ਕਰ ਰਹੇ ਆ ਤੇ ਪੰਜਾਬ ਸਰਕਾਰ ਦਾ ਵੀ ਕਰ ਰਹੇ ਆ।
ਤੇ ਬਿਲਕੁਲ, ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੇ ਵਿੱਚ ਲੋਕਾਂ ਦਾ ਸਹਿਯੋਗ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ ਤੇ ਮੈਂ ਸਾਰੇ ਲੋਕਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਦੀ ਇਨਫੋਰਮੇਸ਼ਨ ਦੇ ਸਦਕੇ ਹੀ ਆਪਾਂ ਜਿਹੜਾ ਇੱਦਾਂ ਦੀ ਕਾਰਵਾਈ ਅਸੀਂ ਕਰ ਸਕਦੇ ਹਾਂ। ਜਦੋਂ ਲੋਕ ਸਾਡੇ ਕੋਲ ਬੇਝਿਜਕ ਆ ਕੇ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ, ਸੇਫ ਪੰਜਾਬ ਟਿਪਲਾਈਨ ਦੇ ਉੱਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ, ਉਹਦੀ ਲੜੀ ਦੇ ਵਿੱਚ ਅਸੀਂ ਕਾਰਵਾਈ ਕਰਨ ਲਈ ਵਚਨਬੱਧ ਹਾਂ। ਮੈਂ ਸਾਰਿਆਂ ਨੂੰ ਭਰੋਸਾ ਦਿਵਾਨਾ ਕਿ ਜੋ ਵੀ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋਗੇ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਅਸੀਂ ਜ਼ਰੂਰ ਕਰਾਂਗੇ।
Thank you.